ਅਜੀ ਮੈਮ ਇਥੇ ਜਨਤੇ ਕੋਈ ਹਮਲਾ ਹੋਇਆ ਕੀ ਗਲਤ ਹੋਈ ਇੱਕ ਸਾਡੀ ਅੱਜ ਪੈਟਰੋਲਿੰਗ ਪਾਰਟੀ ਜਿਹੜੀ ਉਹ ਤਕਰੀਬਨ 8:00 ਵਜੇ ਇਥੇ ਪੈਟਰੋਲਿੰਗ ਕਰ ਰਹੀ ਸੀ ਤੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਾਊਸ ਆਫ ਚੈਂਪੀਅਨਸ ਜਿਮ ਮੈਂ ਜਿਹੜਾ ਉੱਥੇ ਕੋਈ ਕਿਸੇ ਲੜਕੇ ਤੇ ਹਮਲਾ ਹੋਇਆ ਤੇ ਜਿਹੜਾ ਮੌਕੇ ਤੇ ਪਹੁੰਚ ਕੇ ਪੁਲਿਸ ਪਾਰਟੀ ਪਰ ਮੇਰੇ ਵੱਲੋਂ ਜਿਹੜਾ ਮੌਕਾ ਦੇਖਿਆ ਗਿਆ ਤੇ ਉਹਦੇ ਵਿੱਚ ਜਿਹੜਾ ਉਹ ਲੜਕਾ ਸੀਗਾ ਇੱਕ ਨਿਸ਼ਾਨ ਸਿੰਘ ਨਾਮ ਦਾ ਉਦੇ ਤੇ ਬਾਹ ਤੇ ਫੋਰ ਆਰਮ ਤੇ ਜਿਹੜੀ ਹੈਗੀ ਇੱਕ ਖੰਡੇ ਦਾ ਵਾਰ ਹੋਇਆ ਤੇ ਉਹਦੀ ਕੋਈ ਜਿਹੜੀ ਪਿੱਛੇ ਉਹਦੇ 3 ਵਜਾ ਹੈ ਉਹ ਉਹਦੀ ਸਟੇਟਮੈਂਟ ਜਿਹੜੀ ਅਸੀਂ ਲੈ ਕੇ ਫਿਰ ਉਹ ਤੁਹਾਨੂੰ ਨੈਕਸਟ ਅਸੀਂ ਦੱਸਾਂਗੇ ਪਤਾ ਲੱਗਾ ਵੀ ਹਮਲਾਵਰ ਕਿੱਲੇ ਜਣੇ ਸੀ ਕਿੱਦਾਂ ਆਏ ਸੀ ਉਹਨਾਂ ਨੇ ਆਪਣੇ ਮੂੰਹ ਤਾਂ ਕੱਢੇ ਹੋਏ ਸੀ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗੇ ਤਿੰਨ ਲੜਕੇ ਸੀਗੇ ਮੂੰਹ ਟਕਿਆ ਹੋਇਆ ਸੀ ਉਹਨਾਂ ਨੇ ਆਡੈਂਟੀਫਾਈ ਕੋਈ ਨਹੀਂ ਹਲੇ ਉਹਨੇ ਕੀਤਾ ਬਾਕੀ ਜਿਹੜੀ ਕਾਰਵਾਈ ਹੈ ਸਾਰੀ ਉਹਦੇ ਸਟੇਟਮੈਂਟ ਤੋਂ ਬਾਅਦ ਹੀ ਆਪਾਂ ਨੂੰ ਕਿੰਨਾ ਕੁ ਜਿਆਦਾ ਕੋਈ ਜਿਆਦਾ ਸਾਥ ਚੋੜ ਗਿਆ ਕਿੰਨਾ ਵੈਸੇ ਤਾਂ ਉਹ ਠੀਕ ਸੀ ਉਹ ਪਰ ਚਲੋ ਜਿਹੜੀ ਬਾਹਰ ਸੱਟ ਲੱਗੀ ਹੈ ਉਸ ਮੁਤਾਬਕ ਕੀ ਕਰਨ ਲੱਗ ਰਿਹਾ ਹਮਲੇ ਦਾ ਕੋਈ ਸ਼ਾਇਦ ਉਹ ਸਾਹਮਣੇ ਆਏ ਕਿ ਦੇਖੋ ਇਹ ਤਾਂ ਉਹਦੀ ਕੰਪਲੇਨੈਂਟ ਦੇ ਦੱਸਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਐਂਗਲ ਹੋ ਸਕਦਾ ਹੈ ਕੋਈ ਹੋ ਸਕਦਾ ਲੜਕਿਆਂ ਦੀ ਆਪਸ ਵਿੱਚ ਕੋਈ ਰੰਜਿਸ਼ ਕਾਜੀ ਹੋਵੇ ਕਿਸੇ ਨਾਲ ਹਾਂਜੀ ਬਾਈ ਕੀ ਨਾਮ ਆਪਣਾ ਬਈ ਨਿਸ਼ਾਨ ਸਿੰਘ ਸਾਹਿਬ ਕੀ ਗੱਲਬਾਤ ਹੋ ਰਹੀ ਜੀ ਪਹਿਲੀ ਮੈਂ ਜਿੰਮ ਦੇ ਵਿੱਚ ਸੀਗਾ ਜਿੰਮ ਕਰਦਾ ਪਿਆ ਸੀਗਾ ਕਿਹੜੀ ਕਰਦਾ ਜਿਮ ਔਰ ਜਿੰਮ ਆਈ ਹਾਊਸ ਆਫ ਚੈਂਪੀਅਨ ਠੀਕ ਹੈ ਜੀ ਹਾਂਜੀ ਤੇ ਮੈਂ ਜਿੰਮ ਕਰਦਾ ਐਕਸਰਸਾਈਜ਼ ਲਗਾਉਂਦਾ ਪਿਆ ਸੀਗਾ ਤੇ ਤਿੰਨ ਮੁੰਡੇ ਜਿੰਮ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਬਾਹ ਦੇ ਉੱਤੇ ਖੰਡਾ ਮਾਰਿਆ ਲੈਫਟ ਬਾਹ ਦੇ ਉੱਤੇ ਤੇ ਜਦੋਂ ਇਹ ਖੰਡਾ ਮਾਰਿਆ ਮੁੰਡੇ ਨੇ ਮੇਰੇ ਮੈਂ ਸਾਈਡ ਤੇ ਹੋ ਗਿਆ ਤਾਂ ਬਾਅਦ ਚੋਂ ਇੱਕ ਮੁੰਡਾ ਹੋਰ ਸੀ ਉਹਦੇ ਪਿੱਛੇ ਉਹਨੇ ਮੇਤੇ ਫਾਇਰ ਕਰਨ ਲੱਪਿਆ ਉਹ ਉਹਨੇ ਉਹ ਮੇਤੇ ਫਾਇਰ ਕੀਤੇ ਮੈਂ ਜਿਵੇਂ ਕਾਬੂ ਹੋ ਕੇ ਬਚਾ ਕਰ ਲਿਆ ਆਪਣਾ ਤੇ ਉੱਤੇ ਵੀ ਕਮਰਾ ਜਿਹਾ ਬਣਿਆ ਹੋਇਆ ਰਸੋਈ ਜੀ ਬਣੀ ਹੋਈ ਹੈ ਜਮ ਦੀ ਮੈਂ ਉਹਦੇ ਵਿੱਚ ਚਲਾ ਗਿਆ ਤੇ ਉਹਦੇ ਵਿੱਚ ਜਾ ਕੇ ਮੈਂ ਦਰਵਾਜ਼ੇ ਨੂੰ ਲੋਕ ਲਾ ਲਿਆ ਕਿ ਲੱਤਾਂ ਦਰਵਾਜ਼ਾ ਰੋਕ ਲਿਆ ਤੇ ਇੱਕਾਥਨਾ ਜਿਹਾ ਵਿੰਡੋ ਲੱਗੀ ਛੋਟੀ ਜੀ ਉਹ ਖਾਲੀ ਤੇ ਬਾਤ ਉਹ ਮੁੰਡਾ ਇਹ ਇੱਕ ਮੁੰਡਾ ਜਿਹਤੋਂ ਮੁੰਡਾ ਤਾਂ ਖੰਡਾ ਹੋ ਗਿਆ ਉਹਨੇ ਖੰਡਾ ਮਾਰ ਕੇ ਦਰਵਾਜ਼ਾ ਤੋੜਨ ਦੀ ਟਰਾਈ ਕੀਤੀ ਬਸ ਮੈਂ ਤੋੜਣ ਨਹੀਂ ਦਿੱਤਾ ਇਹ ਦਾ ਦੂਸਰਾ ਮੁੰਡਾ ਵੀ ਉਹ ਵਿੰਡੋ ਵਿੱਚ ਫਾਇਰ ਕਰਨ ਦੀ ਟਰਾਈ ਕਰਦਾ ਹੈ ਪਰ ਉਹ ਵੀ ਦੱਬ ਕੇ ਰੱਖਿਆ ਪੂਰਾ ਤੇ ਜਦੋਂ ਫੇ ਉਹ ਜਾਣ ਲੱਗੇ ਸੀ ਤੇ ਫੇ ਜਾਂਦੇ ਜਾਂਦੇ ਮੈਨੂੰ ਕਹਿ ਗਏ ਕਿ ਜਿਹੜੇ ਤੂੰ ਮੈਸੇਜ ਕਰਦਾ ਨਾ ਹੁਣ ਕਰਕੇ ਦਿਖਾ ਆਂ ਫੇਰ ਆਵਾਂਗੇ ਤੈਨੂੰ ਮਾਰਨ। ਫਾਇਰ ਕਰਨ ਦੇ ਕਿੰਨੇ ਖਿਆਲ ਸੀ ਪੂਰਾ ਇੱਕੋ ਹੀ ਸੀ ਇਹ ਮੁੰਡੇ ਕੋਲ। ਉਹ ਤਾਂ ਕਿੰਨੇ ਵਾਰ ਚਿੱਤੜਾਣੇ। ਉਹਨਾਂ ਨੇ ਪਿੰਨ ਕੀਤੇ ਜੀ। ਦਰਵਾਜ਼ਾ। ਹਾਂਜੀ। ਹੋਰ ਕੀ ਦਾ ਨੁਕਸਾਨ ਤਾਂ ਨਹੀਂ ਹੋਰ ਨਹੀਂ ਹੋਇਆ ਜੀ ਕਿਤੇ ਦਾ। ਹੋਰ ਤਾਂ ਅੱਡੀ ਸੀ ਬੋਖ। ਹਾਂਜੀ ਬਹੁਤ ਸਾਡੇ ਸੀ 2-3 ਮਿੰਟ ਦੇ ਵਿੱਚ ਹੀ ਆ ਗਈ ਸੀ ਬੱਚਾ। ਨਦ ਕੋ ਕਾਡਾ ਵੀ ਤੁਹਾਡਾ ਕਰਵਾਉਦਾ ਹੈ ਕਿ ਹਾਂਜੀ ਮੇਰੇ ਤੇ ਵੀ ਇੱਕ ਐਫ ਆਈ ਆਰ ਕਰਾਈ ਹੋਈ ਆ ਮੁੰਡੇ ਨੇ ਉਹ ਵੀ ਝੂਠੀ ਹੋਈ ਐਫ ਆਈ ਆਰ ਆ ਤੇ ਉਹਦੇ ਕਰਕੇ ਇਹ ਮੁੰਡਾ ਮੈਨਾਂ ਰਜਿਸਟਰੀ ਰੱਖਦਾ ਵਾ ਤੇ ਇਹ ਮੁੰਡੇ ਦਾ ਖਤਰੀ ਕਿਰਪਾ ਨਾਲ ਲਿੰਕ ਕਰੇ ਰੋਕੀ ਦੇ ਤੇ ਰਾਮ ਕੁਝ ਕਰਾ ਰਿਹਾ ਜੋ ਵੀ ਹਮਲੇ ਕਰਾ ਰਿਹਾ ਮੇਰੇ ਉੱਤੇ ਪਹਿਲੇ ਵੀ 2-3 ਵਾਰ ਹੋ ਚੁੱਕੇ ਆ ਅਧਵਾਤ ਵੀ ਕਿੰਨਾ ਦਾ ਸੰਪਰਕ ਕੀਤਾ ਮੈਂ ਆਪਣੇ ਫਾਦਰ ਨਾਲ ਸੰਪਰਕ ਕੀਤਾ ਮੇਰੇ ਫਾਦਰ ਤੇ ਮੇਰੇ ਮਾਤਰ ਉੱਥੇ ਉਸੇ ਟਾਈਮ ਆ ਗਏ ਸੀਗੇ ਔਰ ਤੁਹਾਡੇ ਅੰਕੋ ਬਾਦ ਆਈਗੇ ਏ ਨਹੀਂ ਮੈਂ ਉਹ ਜਦੋਂ ਮੈਂ ਉੱਥੇ ਸੀਗਾ ਜਿੰਦ ਵਿੱਚ ਪੁਲਿਸ ਉੱਥੇ ਆ ਗਈ ਸੀ ਹਾਂਜੀ 2-3 ਮਿੰਟ ਇੱਕ ਤਾਂ ਐਸ ਐਚਓ मैम ਪਹੁੰਚੇ ਸੀ ਤੇ ਨਾਲ ਉਹਨਾਂ ਦੇ ਇੱਕ ਹੋਰ ਸੀਗਾ 15 ਹੁਣ ਮੈਨੂੰ ਉਹਦਾ ਨਾਮ ਨਹੀਂ ਉਹਦਾ